ਦੇ ਬਣਾਏ ਗਏ, ਕਿਸ ਤਰ੍ਹਾਂ ਦੀ ਕਾਨਫਰੰਸ ਹੋਈ?
ਅ, ਅੱਜ ਦਾ ਜਿਹੜਾ ਸਾਡਾ ਸੀਗਾ ਜੀ, ਇੱਕ ਤਾਂ ਨਵੇਂ ਸਾਲ ਦੇ ਵਿੱਚ ਮੇਰੀ ਪਹਿਲੀ ਮੀਟਿੰਗ ਹੈ ਪਟਿਆਲੇ 'ਚ। ਅ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਮੈਂ ਲਗਾਤਾਰ ਮੀਟਿੰਗਾਂ ਕਰਦਾ, ਅੱਜ ਸਾਰਿਆਂ ਨੂੰ ਨਵੇਂ ਸਾਲ ਦੀ ਵਧਾਈ ਵੀ ਦਿੱਤੀ ਹੈ ਮੈਂ ਤੇ ਉਹਨਾਂ ਨੂੰ ਕਿਹਾ ਵੀ ਨਵੇਂ ਸਾਲ ਦੇ ਵਿੱਚ ਆਪਾਂ ਇੱਕ ਨਵਾਂ ਵਰਕ ਕਲਚਰ, ਜਿਹਦੇ ਵਿੱਚ ਦੋ ਚੀਜ਼ਾਂ ਦੇ ਉੱਤੇ ਅਸੀਂ ਸਟ੍ਰੈਸ ਕੀਤਾ ਹੈਗਾ ਕਿ ਇੱਕ ਤਾਂ ਜਦੋਂ ਤੁਸੀਂ ਕੋਈ ਵੀ ਅ, ਵਾਅਦਾ ਕਰਦੇ ਹੋ ਕਿ ਅਸੀਂ ਇਹ ਕੰਮ ਕਰਾਂਗੇ, ਸਪੋਜ਼ ਆਪਾਂ ਸੜਕਾਂ ਠੀਕ ਕਰਨੀਆਂ, ਸ਼ਹਿਰ ਵਿੱਚ ਸਫਾਈ ਕਰਨੀ ਆ, ਟ੍ਰੈਫਿਕ ਮੈਨੇਜਮੈਂਟ ਠੀਕ ਕਰਨੀ ਆ, ਉਹਦੇ ਚ ਅਸੀਂ ਸਾਰੇ ਪ੍ਰੋਗਰਾਮ ਦੇ ਹੁਣ ਨੋਡਲ ਅਫਸਰ ਲਗਾਏ ਆ। ਟਾਈਮ ਬਾਉਂਡ ਐਕਸ਼ਨ ਹੋਏਗਾ, ਆਊਟਕਮ ਬੇਸਡ ਹੋਏਗਾ ਵੀ ਅਸੀਂ ਅ, ਇੱਕ ਹਫ਼ਤੇ ਦੇ ਵਿੱਚ ਪ੍ਰਪੋਜ਼ਲ ਦੇਵਾਂਗੇ, ਉਸ ਤੋਂ ਬਾਅਦ ਬਜਟ ਸਾਰਾ ਕੁਝ ਕਰਕੇ ਫਾਈਨਲ ਕਰਕੇ ਉਹਦੀ ਜਿਹੜੀ ਇੰਪਲੀਮੈਂਟੇਸ਼ਨ ਹੋਏਗੀ ਤੇ ਤਿੰਨ ਮਹੀਨੇ ਦੇ ਵਿੱਚ ਰਿਜ਼ਲਟਸ ਦੇਵਾਂਗੇ। ਇਸ ਤਰ੍ਹਾਂ ਆਪਣੀਆਂ ਟਾਈਮਲਾਈਨ ਅਫਸਰ ਦੇਣਗੇ, ਉਹਦੀ ਮੋਨੀਟਰਿੰਗ ਜਿਹੜੇ ਹੈਗੇ ਉਹ Deputy Commissioner, Commissioner Municipal Corporation, Civil Surgeon, ਜਿਹੜੇ ਡਿਸਟ੍ਰਿਕਟ ਲੈਵਲ ਦੇ ਅਫੀਸ਼ੀਅਲਸ ਆ। ਔਰ ਸਾਡੇ ਨਾਲ ਚੇਅਰਪਰਸਨ ਹੈ ਜੀ ਰੀਨਾ ਗੁਪਤਾ ਜੀ, ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਤੋਂ। ਇਹਨਾਂ ਨੇ ਬਹੁਤ ਵੱਡੀ ਜ਼ਿੰਮੇਵਾਰੀ ਜਿਹੜੀ ਹੈਗੀ ਆ ਉਹ ਟ੍ਰੈਫਿਕ ਮੈਨੇਜਮੈਂਟ ਦੇ ਉੱਤੇ। ਸੋ ਐਸਪੀ ਟ੍ਰੈਫਿਕ ਜਿਹੜੇ ਆ ਉਹ ਉਹਦੇ ਨੋਡਲ ਅਫਸਰ ਹੈ। ਸ਼ਹਿਰ ਦੇ ਵਿੱਚ ਸਾਰੀ ਟ੍ਰੈਫਿਕ ਨੂੰ ਚੁਸਤ ਦਰੁਸਤ ਕਰਨਾ, ਬਾਜ਼ਾਰਾਂ ਦੇ ਵਿੱਚ ਜਿਹੜੇ ਬਹੁਤ ਸਾਰੇ, ਜਿਸ ਤਰ੍ਹਾਂ ਤੁਹਾਡੇ ਜੇ ਆਪਾਂ ਭਾਦਸੋਂ ਰੋਡ ਦੀ ਗੱਲ ਕਰੀਏ, ਟਿਵਾਣਾ ਚੌਕ ਤੇ, ਨਵੇਂ ਬੱਸ ਸਟੈਂਡ ਦੇ, ਅ, ਇਸ ਤਰ੍ਹਾਂ ਬਹੁਤ ਸਾਰੇ ਟ੍ਰੈਫਿਕ ਬੋਟਲਨੈਕਸ ਹੈਗੇ ਆ, ਉਹਨਾਂ ਨੂੰ ਸਾਰਿਆਂ ਦਾ ਕੀ ਪੱਕਾ ਹੱਲ ਹੈ, ਸ਼ਾਰਟ ਟਰਮ ਮੈਯਰਸ ਕੀ ਆ, ਮਿਡ ਟਰਮਸ ਕੀ ਆ ਤੇ ਲੌਂਗ ਟਰਮ ਕੀ ਹੈ। ਇਸੇ ਤਰ੍ਹਾਂ ਜਿਹੜਾ ਬੜੀ ਨਦੀ ਦਾ ਪ੍ਰੋਜੈਕਟ ਹੈ, ਛੋਟੀ ਨਦੀ ਦੇ ਨਾਲ ਉਹਦੀ ਇੰਟੈਗ੍ਰੇਸ਼ਨ ਹੋ ਗਈ ਆ, ਸਾਰੀਆਂ ਹਰਡਲਸ ਕਲੀਅਰ ਕਰਵਾ ਦਿੱਤੀਆਂ ਹੈਗੀਆਂ। ਇਹ ਪਿਛਲੇ ਡੇਢ ਦੋ ਮੈਨੂੰ ਕਾਫੀ ਦੋ ਢਾਈ ਸਾਲ ਲੱਗਿਆ ਇਹਨੂੰ ਕਰਾਉਣ ਲਈ। ਸੈਂਟਰ ਤੋਂ ਪਰਮਿਸ਼ਨ ਆਣੀ ਸੀ, ਉਹਨਾਂ ਨੂੰ ਉਹਦੇ ਲੈਂਡ ਦੇਣੀ ਸੀ, ਇਨ ਲਿਊ ਆਫ that ਉਹ ਲੁਧਿਆਣੇ ਚ ਦਵਾਈ ਹੈ। ਤੇ ਉਹਦੀ ਸਾਰੀ ਪਲੈਨਿੰਗ ਕਰਕੇ ਕਿ ਜਿੰਨਾ ਪਟਿਆਲੇ 'ਚ ਦੌਲਤਪੁਰ ਤੋਂ ਪਾਣੀ ਐਂਟਰ ਕਰਦਾ ਹੈ, ਜਿੰਨਾ ਰਾਜਪੁਰਾ ਰੋਡ ਤੇ ਆ, ਜਿੰਨਾ ਡਕਾਲਾ ਰੋਡ ਤੇ ਆ, ਉਹਦੀ ਕੈਲਕੂਲੇਸ਼ਨ ਜੋ ਤੇਈ ਦਾ ਤੇਈ ਨੂੰ ਸਟੈਂਡਰਡ ਮੰਨ ਕੇ ਉਸ ਤੋਂ ਦਸ ਪੰਦਰਾਂ ਪਰਸੈਂਟ, ਪੱਚੀ ਪਰਸੈਂਟ ਜ਼ਿਆਦਾ ਕਪੈਸਿਟੀ, ਤਾਂ ਕਿ ਪਾਣੀ ਪਟਿਆਲੇ ਦੇ ਵਿੱਚ ਹੜ੍ਹ ਨਹੀਂ ਆਉਣੇ ਚਾਹੀਦੇ। ਉਹਦੇ ਇੱਕ ਪਾਸੇ ਸੜਕ ਬਣੇਗੀ ਜਿਹਦੇ ਵਿੱਚ ਤਿੰਨ ਲੇਨ ਇੱਕ ਆਲਟਰਨੇਟ ਰੂਟ ਬਣੇਗਾ ਤੇ ਦੂਜੇ ਪਾਸੇ ਉਹਦੇ park, walking tracks, cycling tracks, ਇੱਕ ਰੀਕ੍ਰੀਏਸ਼ਨਲ ਸਪੌਟਸ, ਜਿੱਥੇ ਜਿੱਥੇ ਸਪੇਸ ਅਵੇਲੇਬਲ ਹੈ, ਜਿੱਥੇ ਉਹਨਾਂ ਦਾ ਜੰਕਸ਼ਨ ਹੁੰਦਾ, ਉੱਥੇ ਬਹੁਤ ਵਧੀਆ ਦੋਨੋਂ ਪਾਸੇ ਵਾਟਰ ਬਾਡੀ ਹੋਏਗੀ ਔਰ ਸੈਂਟਰ ਦੇ ਵਿੱਚ ਆਈਲੈਂਡ ਦੇ ਉੱਤੇ ਬਹੁਤ ਵਧੀਆ ਪਾਰਕ ਹੋਏਗਾ, ਰੀਕ੍ਰੀਏਸ਼ਨਲ ਸਪੌਟ ਹੋਏਗਾ। ਸੋ ਸ਼ਹਿਰ ਨੂੰ ਸੋਹਣਾ ਬਣਾਉਣ ਵਾਸਤੇ, ਸਾਫ਼ ਬਣਾਉਣ ਵਾਸਤੇ, ਇਸੇ ਤਰ੍ਹਾਂ ਚਾਹੇ ਪੀਣ ਵਾਲੇ ਪਾਣੀ ਦੀ ਸਮੱਸਿਆ ਜਿਹੜੀ ਹੈਗੀ ਆ, ਉਹਦਾ ਬੜੀ ਦੇਰ ਤੋਂ ਪ੍ਰੋਜੈਕਟ ਚੱਲਦਾ ਪਿਆ, ਡੇਅਰੀਜ਼ ਨੂੰ ਸ਼ਿਫਟ ਕਰਨਾ। ਔਰ ਮੈਂ ਬੇਨਤੀ ਕਰਦਾ ਸਾਰੇ ਡੇਅਰੀ ਵਾਲਿਆਂ ਨੂੰ ਵੀ ਤੁਹਾਨੂੰ ਬਹੁਤ ਸਹੂਲਤਾਂ ਦੇਵਾਂਗੇ ਅਸੀਂ, ਉੱਥੇ ਵਟਰਨਰੀ ਸਹੂਲਤਾਂ ਵੀ ਹੋਣਗੀਆਂ, ਮਿ- ਜਿਹੜੇ ਮਿਲਕ ਬਾਰ ਵਾਲੇ, ਜਿਹੜੇ ਤੁਹਾਡੇ ਮਿਲਕ ਪਲਾਂਟ ਵਾਲੇ ਆ, ਉਹ ਵੀ ਦੇਣਗੇ, ਚਾਰਾ ਵੀ ਉੱਥੇ ਆਏਗਾ, ਤੁਹਾਨੂੰ ਬਹੁਤ ਸਾਰੀਆਂ ਸਹੂਲਤਾਂ ਦੇਵਾਂਗੇ, ਬਿਜਲੀ ਦੀਆਂ ਹੋਰ ਰਿਆਇਤਾਂ ਦੇਵਾਂਗੇ, ਮਿਲਕ ਦਾ ਰੇਟ ਵੀ ਬੈਟਰ ਦੇਵਾਂਗੇ। ਸਾਰਿਆਂ ਨੂੰ ਬੇਨਤੀ ਹੈ ਜੀ, ਸ਼ਹਿਰ ਦੇ ਵਿੱਚ ਡੇਅਰੀਆਂ ਨਹੀਂ ਹੁਣ ਰਹਿਣ ਦਿੱਤੀਆਂ ਜਾਣਗੀਆਂ ਕਿਉਂਕਿ ਉਹਦੇ ਨਾਲ ਸਾਡਾ ਸੀਵਰੇਜ ਚੋਕ ਹੋ ਜਾਂਦਾ। ਸੋ ਅ, ਮੈਂ ਸਾਰੇ ਜਿੰਨੇ ਵੀ ਸ਼ਹਿਰ ਦੇ ਲੋਕ ਆ ਉਹਨਾਂ ਨੂੰ ਯਕੀਨ ਦਿਵਾਉਨਾ ਕਿ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਜਿਸ ਤਰ੍ਹਾਂ ਕੰਮ ਕਰ ਰਹੇ ਆ, ਰੰਗਲਾ ਪੰਜਾਬ ਦਾ ਉਹਨਾਂ ਦਾ ਮਿਸ਼ਨ ਹੈ ਔਰ ਸ਼੍ਰੀ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਜੀ, ਜੋ ਉਹਨਾਂ ਦੀ ਸੋਚ ਹੈ ਕਿ ਲੋਕਾਂ ਨੂੰ ਸਿਵਿਕ ਕਮਿਊਨਿਟੀਜ਼ ਬਹੁਤ ਵਧੀਆ ਦੇਣੀਆਂ, ਸਿਹਤ ਸਹੂਲਤਾਂ। ਇਹਦੇ ਨਾਲ ਨਾਲ ਸਾਡੇ ਜਿਹੜੇ ਦੋ ਮੇਰੇ ਸਿਹਤ ਮਹਿਕਮੇ ਨਾਲ ਸੰਬੰਧਿਤ ਹੈ, ਯੁੱਧ ਨਸ਼ੇ ਵਿਰੁੱਧ ਤੇ ਜਿਹੜਾ ਯੂਨੀਵਰਸਲ ਹੈਲਥ ਕੇਅਰ ਹੈ, ਵੀ ਹਰ ਇੱਕ ਬੰਦੇ ਦੀ ਜੇਬ 'ਚ ਅਸੀਂ ਦਸ ਕਰੋੜ ਦਾ ਜਿਹੜਾ ਹੈਗਾ ਉਹ ਕਾਰਡ ਪਾ ਕੇ ਜਿਹੜਾ ਇੰਸ਼ੋਰੈਂਸ ਦਾ ਹੋਏਗਾ, ਕਿਸੇ ਨੂੰ ਵੀ ਆਪਣੀ ਸਿਹਤ ਵਿੱਚ ਮਜਬੂਰੀ 'ਚ ਕੋਈ ਪੈਸੇ ਖਰਚ ਕੇ ਕਰਜ਼ਾਈ ਨਹੀਂ ਹੋਣਾ ਪਏਗਾ। ਇਹ ਪ੍ਰੋਜੈਕਟ ਵੀ ਮੈਨੂੰ ਉਮੀਦ ਹੈ ਕਿ ਮੈਂ ਬੇਨਤੀ ਕੀਤੀ ਹੈ ਕਿ ਮੁੱਖ ਮੰਤਰੀ ਸਾਹਿਬ ਤੇ ਅਰਵਿੰਦ ਕੇਜਰੀਵਾਲ ਜੀ ਪਟਿਆਲੇ ਤੋਂ ਲਾਂਚ ਕਰਨਗੇ ਪੰਦਰਾਂ ਤਰੀਕ ਨੂੰ।
ਡਾਕਟਰ ਸਾਹਿਬ, ਮੁੱਖ ਮੰਤਰੀ ਸਾਹਿਬ ਨੂੰ ਜਿਹੜਾ ਹੈਗਾ ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਪੰਦਰਾਂ ਤਰੀਕ ਨੂੰ ਪੇਸ਼ ਹੋਣ ਲਈ ਕਿਹਾ ਗਿਆ ਗੋਲਕ ਮਾਮਲੇ ਦੇ ਵਿੱਚ।
ਡਾਕਟਰ ਸਾਹਿਬ, ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ ਜੀ, ਇਸ ਤੇ ਤੁਹਾਡਾ?
ਦੇਖੋ, ਗੱਲ ਇਹ ਹੁੰਦੀ ਹੈ ਵੀ ਇਹਦੇ 'ਚ ਦੋ ਬਹੁਤ ਵੱਡੀਆਂ ਅਥਾਰਟੀਆਂ, ਇੱਕ ਪਾਸੇ ਮਾਨਯੋਗ ਮੁੱਖ ਮੰਤਰੀ ਹੈ ਔਰ ਇੱਕ ਪਾਸੇ ਅਕਾਲ ਤਖਤ ਹੈ। ਤੇ ਇਹ ਮੈਨੂੰ ਲੱਗਦਾ ਵੀ ਜਦੋਂ ਐਡੇ ਵੱਡੇ ਬੰਦਿਆਂ ਦੀ ਗੱਲ ਹੋਵੇ, ਉਹ ਜੋ ਅਕਾਲ ਤਖਤ ਦਾ ਸਾਹਿਬ ਦਾ ਹੁਕਮ ਹੋਇਆ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਉਹ ਉਹਦਾ ਜਵਾਬ ਦੇਣਗੇ। ਸੋ ਮੇਰਾ ਇਹਦੇ ਤੇ ਮਤਲਬ, ਬਟ ਇਹ ਅਨਫੋਰਚੂਨੇਟ ਹੈ ਕਿ ਜਿਹੜਾ ਮਤਲਬ ਅਕਾਲ ਤਖਤ ਸਾਹਿਬ ਵੱਲੋਂ ਇਹੋ ਜਿਹਾ ਫੈਸਲਾ ਲਿਆ ਗਿਆ, ਸ਼ਾਇਦ ਇਹ ਨਹੀਂ ਹੋਣਾ ਚਾਹੀਦਾ ਸੀ। ਤੇ
ਸਰ, ਲਾ ਐਂਡ ਆਰਡਰ ਤੇ ਪੁੱਛਣਾ ਚਾਹਾਂਗੇ ਜੀ, ਕੱਲ ਜਿਵੇਂ ਅ, ਸਰਪੰਚ ਦਾ ਕਤਲ ਹੋਇਆ ਤੇ ਅੱਜ ਮਾਣੂਕੇ ਦੇ ਵਿੱਚ ਇੱਕ ਕਬੱਡੀ ਪਲੇਅਰ ਦਾ ਜਿਹੜਾ ਕਤਲ ਕਰ ਦਿੱਤਾ ਗਿਆ ਜੀ ਗੋਲੀਆਂ ਮਾਰ ਕੇ, ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਕੀ ਲੱਗਦਾ ਹੈਗਾ ਕਿ ਸਰਕਾਰ ਦੇ
ਦੇਖੋ, ਸਭ ਤੋਂ ਪਹਿਲਾਂ ਤਾਂ ਜਿਹੜਾ ਹੈਗਾ ਕੋਈ ਵੀ ਕਤਲ ਹੈ, ਇਹ ਬਹੁਤ ਦੁਖਦਾਈ ਹੈ, ਨਹੀਂ ਹੋਣਾ ਚਾਹੀਦਾ। ਔਰ ਪੰਜਾਬ ਨੂੰ ਜਿਹੜਾ ਹੈਗਾ ਖੁਦ ਟਾਰਗੇਟ ਕੀਤਾ ਜਾ ਰਿਹਾ ਜੀ। ਇਹਦੇ 'ਚ ਇੱਕ ਤਾਂ ਤੁਸੀਂ ਦੇਖ ਰਹੇ ਹੋ ਵੀ ਜਿਹੜੀਆਂ ਡਰੋਨ ਜਿਹੜੀਆਂ ਹੈਗੀਆਂ ਉਹ ਹੜ੍ਹਾਂ ਦੇ ਵਿੱਚ ਇੱਕ ਪਾਸੇ ਅਸੀਂ ਤਾਂ ਮੈਂ ਜ਼ਮੀਨ ਤੇ ਸੀਗਾ ਉੱਥੇ ਲਗਾਤਾਰ ਡੇਢ ਦੋ ਮਹੀਨੇ ਜਿੰਨੀ ਦੇਰ ਕਾਫੀ ਲੰਬਾ ਚੱਲਿਆ ਇਸ ਵਾਰੀ ਹੜ੍ਹ, ਤੇ ਉਸ ਵੇਲੇ ਇੱਦਾਂ ਲੱਗਿਆ ਹੋਇਆ ਸੀਗਾ ਵੀ ਇੱਕ ਪਾਸੇ ਤਾਂ ਕੁਦਰਤ ਦੀ ਮਾਰ ਹੈ ਤੇ ਦੂਜੇ ਪਾਸੇ ਜਿਹੜੇ ਦੁਸ਼ਮਣ ਹੈ, ਇੰਨੀ ਜ਼ਿਆਦਾ ਹੈਰੋਇਨ ਪੰਜਾਬ ਦੇ ਵਿੱਚ ਡੰਪ ਕੀਤੀ ਜਾ ਰਹੀ ਹੈ। ਔਰ ਇਸ ਤੋਂ ਵੀ ਜ਼ਿਆਦਾ ਦੁੱਖ ਦੀ ਗੱਲ ਇਹ ਹੈ ਵੀ ਉਹ ਖਾਲੀ ਜਿਹੜਾ ਹੈਗਾ ਹੈਰੋਇਨ ਪਾਕਿਸਤਾਨ ਤੋਂ ਨਹੀਂ ਆ ਰਹੀ ਹੈ, ਉਹ ਤਾਂ ਬੇਗਾਨੇ ਆ, ਉਹਨਾਂ ਨੂੰ ਤਾਂ ਪੰਜਾਬ ਨਾਲ ਜਾਂ ਕੋਈ ਦੇਸ਼ ਨਾਲ ਦੁਸ਼ਮਣੀ ਹੋ ਸਕਦੀ ਹੈ, ਲੇਕਿਨ ਗੁਜਰਾਤ ਤੋਂ ਵੀ ਆ ਰਹੀ ਹੈ, ਮਹਾਰਾਸ਼ਟਰ ਤੋਂ ਵੀ ਆ ਰਹੀ ਹੈ। ਪੰਜਾਬ ਦੇ ਵਿੱਚ ਇੱਕ ਓਪੀਅਮ ਵਾਰ ਚਲਾਈ ਜਾ ਰਹੀ ਹੈ। ਇਸੇ ਤਰ੍ਹਾਂ ਜਿਹੜੇ ਹੈਗੇ ਆ, ਜਿਹੜੇ ਪੰਜਾਬ ਦੇ ਪੰਜਾਬੀਆਂ ਨੂੰ ਨਹੀਂ ਹੱਸਦਾ ਵਸਦਾ ਦੇਖਣਾ ਚਾਹੁੰਦੇ, ਉਹਨਾਂ ਨੇ ਜਿਹੜੇ ਇਹ ਗੈਂਗਸਟਰ ਵਾਇਲੈਂਸ ਹੈ, ਇਹਨਾਂ ਦਾ ਆਪਸ ਸੰਬੰਧ ਹੈ ਜੀ। ਇਹਦਾ ਪੂਰਾ ਨਾਮ ਨਾਰਕੋ ਟੈਰੋਰਿਜ਼ਮ ਹੈ, ਦੁਨੀਆ 'ਚ ਵੀ ਚੱਲ ਰਿਹਾ, ਉਹਨੂੰ ਤੁਸੀਂ ਵਰਸਟ ਫਾਰਮ ਦੇ ਵਿੱਚ ਦੇਖ ਰਹੇ ਹੋ। ਤੇ ਇਹ ਪੰਜਾਬ ਨੂੰ ਵੀ ਜਿਹੜਾ ਹੈਗਾ ਨਾਰਕੋ ਟੈਰੋਰਿਜ਼ਮ ਦਾ ਸਾਹਮਣਾ ਕਰਨਾ ਪੈ ਰਿਹਾ। ਬਟ ਮੈਂ ਇੱਕ ਗੱਲ ਮੈਨੂੰ ਪੱਕਾ ਪਤਾ ਜੀ, ਸਾਡੀ ਜਿਹੜੀ ਪਾਰਟੀ ਦੀ ਸੈਂਟਰਲ ਲੀਡਰਸ਼ਿਪ ਹੈ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਹੈ, we have zero tolerance. ਹਾਂ, ਇਹ ਗੈਂਗਸਟਰ ਜਿਹੜੀ ਹੈਗੀ ਆ ਉਹ ਕਾਰਵਾਈ ਤਾਂ ਕਰ ਸਕਦੇ ਆ, ਬਟ ਉਹ ਬਚਣਗੇ ਨਹੀਂ ਜੀ। ਉਹਨਾਂ ਨੂੰ ਜਿੱਥੇ ਵੀ ਹੋਇਆ ਖਿੱਚ ਕੇ ਲਿਆਵਾਂਗੇ ਔਰ ਉਹਨਾਂ ਨੂੰ ਇਹੋ ਜਿਹੀ ਐਗਜ਼ਾਮਪਲਰੀ ਪਨਿਸ਼ਮੈਂਟ ਦੇਵਾਂਗੇ। ਮੈਂ ਫਿਰ ਇੱਕ ਵਾਰੀ ਜਿਹੜੀ ਮੇਰੀ ਹਮਦਰਦੀ ਜਿਨ੍ਹਾਂ ਨੇ ਆਪਣੇ ਪਰਿਵਾਰ ਦਾ ਮੈਂਬਰ ਖੋਇਆ ਉਹਨਾਂ ਦੇ ਨਾਲ ਹੈ, ਔਰ ਮੇਰੀ ਅਰਦਾਸ ਹੈ ਕਿ ਵਾਹਿਗੁਰੂ ਉਹਨਾਂ ਨੂੰ ਸ਼ਕਤੀ ਬਖਸ਼ੇ। ਔਰ ਅ, ਲੇਕਿਨ ਉਹਨਾਂ ਨਾਲ ਵਾਅਦਾ ਵੀ ਕਰਦੇ ਆ ਜੀ ਕਿ ਅਸੀਂ ਜਿਹੜੇ ਜਿਹੜੇ ਦੋਸ਼ੀ ਹੈਗੇ ਆ, ਜਿੱਥੇ ਮਰਜ਼ੀ ਛੁਪ ਜਾਣ, ਜ਼ਮੀਨ 'ਚ, ਅਸਮਾਨ ਤੇ, ਉਹਨਾਂ ਨੂੰ ਖਿੱਚ ਕੇ ਲਿਆਵਾਂਗੇ ਔਰ ਉਹਨਾਂ ਦਾ ਉਹੀ ਅਸਰ ਹੋਏਗਾ। ਔਰ ਮੈਂ ਇੱਕ ਪੰਜਾਬ ਦੇ ਜਿਹੜੇ ਆਪਣੇ ਸਾਡੇ ਭਰਾ ਆ, ਮੇਰੇ ਭੈਣਾਂ ਹੈਗੇ ਆ, ਮਾਪੇ, ਉਹਨਾਂ ਨੂੰ ਬੇਨਤੀ ਕਰਦਾ ਕਿ ਆਪਾਂ ਬੱਚਿਆਂ ਨੂੰ ਸਮਝਾਈਏ, ਜਿਹੜਾ ਬੰਦਾ ਗੈਂਗਸਟਰ ਬਣ ਗਿਆ, ਜਿਹੜਾ ਬੰਦਾ ਅੱਤਵਾਦੀ ਬਣ ਗਿਆ, ਜਿਹੜਾ ਨਾਰਕੋਟਿਕ ਦਾ ਟ੍ਰੇਡਰ ਬਣ ਗਿਆ, ਉਹਦੀ ਉਮਰ ਮਹੀਨਿਆਂ 'ਚ ਹੁੰਦੀ ਆ, ਸਾਲਾਂ 'ਚ ਨਹੀਂ ਹੁੰਦੀ ਉਹਦੀ।
ਸਰ
ਸੋ ਆਪਣੀ ਉਮਰ ਨੂੰ ਛੋਟਾ ਨਾ ਕਰੋ।
ਮੰਤਰੀ ਸਾਹਿਬ, ਜਿਸ ਤਰ੍ਹਾਂ ਕਿ ਅੱਜ ਮੀਟਿੰਗ ਕੀਤੀ ਗਈ ਹੈ ਤੁਹਾਡੇ ਵੱਲੋਂ ਸਾਰਿਆਂ ਮਹਿਕਮਿਆਂ ਨਾਲ, ਪਰ ਮਹਿਕਮੇ ਵਾਲੇ ਕੋਈ ਕੰਮ ਕਰਕੇ ਰਾਜੀ ਨਹੀਂ ਆਏ, ਇਹਨਾਂ ਨੂੰ ਕਿਸ ਤਰ੍ਹਾਂ ਦੇਖਦੇ?
ਡਾਕਟਰ ਸਾਹਿਬ, ਨਸ਼ੇ
ਨਹੀਂ ਨਹੀਂ, ਇਦਾਂ ਦੀ ਗੱਲ ਨਹੀਂ ਆ ਸਾਡੇ।
ਤੁਸੀਂ ਆਪ ਹੀ ਕਿਹਾ ਵੀ ਤਿੰਨ ਤਿੰਨ ਸਾਲ ਤੋਂ ਪੈਂਡਿੰਗ ਹੈ ਜੀ ਕੰਮ ਸਾਰੇ।
ਦੇਖੋ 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 ਮੇਰੀ ਗੱਲ ਸੁਣੋ, ਦੇਖੋ ਇਹਦੇ 'ਚ ਕੀ ਗੱਲ ਹੈ, ਅਹ ਸਾਡੇ ਕੋਲ ਇੱਕ ਲੈਗੇਸੀ ਇਸ਼ੂ ਹੈ, ਜਿਵੇਂ ਤੁਹਾਡੇ ਮਾਡਲ ਟਾਊਨ ਡਰੇਨ ਸੀ, ਇਹ ਵੀ ਅਹ, ਮੈਂ ਕਹਿ ਕਹਿ ਸਕਦਾ ਕਿ ਵੀ ਪੰਜਾਹ ਸਾਲ, ਸੌ ਸਾਲ ਪੁਰਾਣਾ ਮਸਲਾ ਸੀ, ਉਹਦਾ ਅਸੀਂ ਸਾਡੀ ਸਰਕਾਰ ਨੇ ਹੱਲ ਕੀਤਾ। ਸਿਉਣੇ ਵਾਲੀ ਰੋਡ ਸੀ, ਚਾਲੀ ਸਾਲ ਤੋਂ ਨਹੀਂ ਬਣੀ ਸੀ, ਉਸ ਮਸਲੇ ਦਾ ਹੱਲ ਕੀਤਾ। ਹੁਣ ਜਿਹੜੇ ਪਟਿਆਲੇ 'ਚ ਹੜ੍ਹ ਆਉਂਦੇ ਆ, ਮੈਨੂੰ ਲੱਗਦਾ ਇਹ ਤਿੰਨ ਸੌ, ਚਾਰ ਸੌ, ਪੰਜ ਸੌ ਸਾਲ ਪੁਰਾਣੀ ਸਮੱਸਿਆ ਹੈਗੀ ਆ, ਉਹਦਾ ਹੱਲ ਕਰ ਰਹੇ ਆ। ਬਹੁਤ ਵੱਡੇ ਵੱਡੇ ਕੰਮ ਹੋ ਰਹੇ ਆ। ਅਹ ਜਿਹੜੇ ਅਫਸਰ ਹੈ, ਉਹਨਾਂ ਨੇ ਚਾਹੇ ਕਰੋਨਾ ਸੀ, ਚਾਹੇ ਤੁਹਾਡੇ ਪਿੱਛੇ ਹੜ੍ਹ ਆਏ ਆ, ਇਹਨਾਂ ਨੇ ਐਗਜ਼ਾਮਪਲਰੀ ਕੰਮ ਕੀਤਾ। ਉਹਦੇ 'ਚ ਮੈਂ ਦੱਸਦਾ ਤੁਹਾਨੂੰ ਦਿੱਕਤ ਕਿੱਥੇ ਆ। ਜਿੱਥੇ ਇੱਕ ਕੰਮ ਦੇ ਨਾਲ ਪੰਜ ਮਹਿਕਮੇ ਜਿਹੜੇ ਹੈਗੇ ਆ, ਉਹਨਾਂ ਦਾ ਪੰਜ ਮਹਿਕਮਿਆਂ ਨੇ ਕੰਟਰੀ ਕੰਟਰੀਬਿਊਟ ਕਰਨਾ ਵੀ ਉਹਦੇ ਵਿੱਚ ਅਹ, ਇੱਕ ਇਰੀਗੇਸ਼ਨ ਵਾਲਾ ਵੀ ਆ, ਉਹਦੇ 'ਚ ਡਰੇਨੇਜ ਦਾ ਵੀ ਕੰਮ ਹੋ ਗਿਆ, ਉਹਦੇ 'ਚ ਫੋਰੈਸਟ ਵੀ ਆ ਗਿਆ, ਉਹਦੇ 'ਚ ਸਿਵਲ ਐਡਮਿਨਿਸਟ੍ਰੇਸ਼ਨ ਵੀ ਆ ਗਿਆ। ਜਦੋਂ ਪੰਜ ਚਾਰ ਪੰਜ ਮਹਿਕਮੇ ਹੋ ਜਾਂਦੇ ਆ ਨਾ ਜੀ, ਉੱਥੇ ਉਹਨਾਂ ਦੀ ਕੋਆਰਡੀਨੇਸ਼ਨ ਨਹੀਂ ਠੀਕ ਹੁੰਦੀ। ਉਹ ਅਸੀਂ ਅੱਜ ਹੱਲ ਕਰਤੀ ਆ। ਅਸੀਂ ਹਰ ਕੰਮ ਲਈ ਇੱਕ ਨੋਡਲ ਅਫਸਰ ਕਰਤਾ ਜੀ।
ਡਾਕਟਰ ਸਾਹਿਬ, ਤੁਹਾਡੇ ਕੌਂਸਲ
ਡਾਕਟਰ ਸਾਹਿਬ, ਜਿਹੜੀ ਨਸ਼ਿਆਂ ਨੂੰ ਠੱਲ ਪਾਉਣ ਦੇ ਲਈ ਕੋਈ ਵੱਡਾ ਉਪਰਾਲਾ, ਇੱਕ ਦੂਜੇ ਲੀਡਰਾਂ ਨੂੰ, ਪਾਰਟੀ ਨੂੰ ਬਦਨਾਮ ਕੀਤਾ ਜਾ ਰਿਹਾ। ਤੁਸੀਂ ਕਹਿ ਰਹੇ ਹੋ ਹਜੇ ਵੀ ਨਸ਼ੇ ਆ ਰਹੇ ਆ, ਇਹਦਾ ਅਸਲੀ ਠੱਲ ਪਾ ਕਿਵੇਂ ਠੱਲ ਪਾਈ ਜਾ ਸਕਦੀ ਹੈ?
ਦੇਖੋ, ਇਹਦੇ 'ਚ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਇੱਕ ਐਗਜ਼ਾਮਪਲਰੀ ਕੰਮ ਕੀਤਾ। ਜਿੰਨਾ ਨਸ਼ਾ ਸਾਰੇ ਦੇਸ਼ ਚੋਂ ਮਿਲਿਆ, ਉਸ ਤੋਂ ਬਾਅਦ ਇਕੱਲੇ ਪੰਜਾਬ ਚੋਂ ਮਿਲਿਆ। ਇਹਦਾ ਮਤਲਬ ਕੀ ਹੋਇਆ? ਇਹਦਾ ਮਤਲਬ ਇਹ ਹੋ ਗਿਆ ਵੀ ਜਿਵੇਂ ਤੁਹਾਡੇ ਜਿਹੜੀ ਹੈਗੀ ਆ ਨਾ ਜੀ ਨਾਰਕੋਟਿਕਸ ਕੰਟਰੋਲ ਬਿਊਰੋ ਆ, ਜਿਹੜੀਆਂ ਸੈਂਟਰਲ ਦੀਆਂ ਏਜੰਸੀਆਂ, ਉਹ ਮਦਦ ਨਹੀਂ ਕਰ ਪਾ ਪਾ ਰਹੀਆਂ, ਮਤਲਬ ਨਾ ਕਰ ਪਾ ਰਹੀਆਂ ਜਾਂ ਕਰਨਾ ਨਹੀਂ ਚਾਹੁੰਦੀਆਂ। ਜੇ ਡਰੋਨਸ ਆ ਰਹੀਆਂ, ਸਾਡੇ ਕੋਲੇ ਜਿਹੜੀ ਟੈਕਨੋਲੋਜੀ ਆ, ਅਸੀਂ ਪਾਕਿਸਤਾਨ ਨਾਲ ਲੜਾਈ ਲੜ ਕੇ ਉਹਨਾਂ ਦੇ ਉਹਨਾਂ ਦੀਆਂ ਅਸੀਂ ਜੇ ਵੱਡੀਆਂ ਵੱਡੀਆਂ ਡਰੋਨਸ ਰੋਕ ਸਕਦੇ ਆ, ਤਾਂ ਨਸ਼ੇ ਵਾਲੀਆਂ ਵੀ ਰੋਕ ਸਕਦੇ ਆ। ਸੈਟਲਾਈਟ ਹੈ, ਬੀਐਸਐਫ ਦਾ ਏਰੀਆ ਵਧਾ ਦਿੱਤਾ। ਕਿਤੇ ਨਾ ਕਿਤੇ ਕੇਂਦਰ ਨੂੰ ਆਪਣੀ ਜ਼ਿੰਮੇਵਾਰੀ ਨਿਭਾਉਣੀ ਪਏਗੀ ਕਿ ਪੰਜਾਬ ਦੇ ਵਿੱਚ ਬਾਹਰੋਂ ਨਾਰਕੋਟਿਕਸ ਨਹੀਂ ਆਉਣੀ ਚਾਹੀਦੀ, ਪੰਜਾਬ 'ਚ ਪੈਦਾ ਨਹੀਂ ਹੁੰਦੀ। ਵੀਹ ਹਜ਼ਾਰ ਬੰਦੇ ਜਿਹੜੇ ਹੈਗੇ ਆ, ਅਸੀਂ ਉਹ ਇਲਾਜ ਕਰਾ ਕੇ ਵਾਪਸ ਜਾ ਚੁੱਕੇ ਆ। ਉਹਨਾਂ ਚੋਂ ਪੰਜ ਛੇ ਹਜ਼ਾਰ ਬੰਦੇ ਜਾਂ ਨੌਕਰੀ ਲੈ ਚੁੱਕੇ ਆ, ਜਾਂ ਆਪਣਾ ਕੰਮ ਕਰ ਰਹੇ ਆ, ਜਾਂ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਕਰਦੇ ਆ। ਪੰਜਾਬ ਸਰਕਾਰ ਨੇ ਸੈਕੰਡ ਫੇਜ਼ ਯੁੱਧ ਨਸ਼ੇ ਵਿਰੋਧੀ ਸ਼ੁਰੂ ਕਰ ਰਹੀ ਹੈ। ਅਸੀਂ ਡਿਟਰਮਾਈਂਡ ਹੈ ਕਿ ਅਸੀਂ ਜਿਹੜੇ ਗੈਂਗਸਟਰ ਵੀ ਖਤਮ ਕਰਾਂਗੇ, ਨਾਰਕੋਟਿਕਸ ਦਾ ਟ੍ਰੇਡ ਵੀ ਬੰਦ ਕਰਾਵਾਂਗੇ, ਲੇਕਿਨ ਜਿਹੜੇ ਸਾਡੇ ਬੱਚੇ ਕਿਸੇ ਨਾ ਕਿਸੇ ਵਜ੍ਹਾ ਦੇ ਨਾਲ ਨਸ਼ੇ ਕਰਨ ਲੱਗ ਗਏ, ਉਹਨਾਂ ਦਾ ਇਲਾਜ ਕਰਕੇ, ਉਹਨਾਂ ਨੂੰ ਸਕਿੱਲ ਡਿਵੈਲਪਮੈਂਟ ਕਰਕੇ ਉਹਨਾਂ ਨੂੰ ਕੰਮ ਤੇ ਵੀ ਲਾਵਾਂਗੇ।
ਡਾਕਟਰ ਸਾਹਿਬ ਲੱਗ ਡਾਕਟਰ ਸਾਹਿਬ ਲੱਗਦਾ ਵੀ
ਨਸ਼ੇੜੀ ਪੁੱਤਾਂ ਨੂੰ ਕਮਾਊ ਪੁੱਤ ਬਣਾਵਾਂਗੇ ਔਰ ਜਿਹੜੇ ਨਸ਼ਾ ਵੇਚਣ ਵਾਲੇ ਆ, ਉਹਨਾਂ ਉਹਨਾਂ ਦੇ ਉਹਨਾਂ ਦੇ ਗਿੱਟੇ ਵੀ ਸੇਕਾਂਗੇ, ਉਹਨਾਂ ਨੂੰ ਜੇਲ੍ਹਾਂ 'ਚ ਪਹੁੰਚਾਵਾਂਗੇ।
ਡਾਕਟਰ ਸਾਹਿਬ ਲੱਗਦਾ ਵੀ ਫੀਮ
ਇੱਕ ਬੁਰਾਈ ਦਾ ਹੱਲ ਦੂਜੀ ਬੁਰਾਈ ਨਾਲ ਨਹੀਂ ਹੋ ਸਕਦਾ, ਵੱਡੀ ਬੁਰਾਈ ਦਾ ਹੱਲ ਛੋਟੀ ਬੁਰਾਈ ਨਾਲ ਨਹੀਂ ਹੋ ਸਕਦਾ। ਉਹਦਾ ਹੱਲ ਹੈ ਉਹਦਾ ਹੱਲ ਹੈ ਸਪੋਰਟਸ ਗਰਾਊਂਡ ਬਣਾਉਣਾ, ਅਸੀਂ ਬਣਾ ਰਹੇ ਹਾਂ। ਬੱਚਿਆਂ ਨੂੰ ਖੇਡਾਂ ਨਾਲ ਲਾਣਾ, ਅਸੀਂ ਲਾ ਰਹੇ ਹਾਂ। ਉਹਦਾ ਹੱਲ ਹੈ ਬੱਚਿਆਂ ਦੀ ਸਕਿੱਲ ਡਿਵੈਲਪਮੈਂਟ ਕਰਕੇ ਉਹਨਾਂ ਨੂੰ ਆਪਣੀ ਰੋਜ਼ੀ ਰੋਟੀ ਕਮਾਉਣ ਜੋਗੇ ਬਣਾਉਣਾ। ਅਸੀਂ skill development, in house skill development ਖੋਲ੍ਹ ਰਹੇ ਹਾਂ। ਇਹ ਨਹੀਂ ਹੈ ਕਿ ਜਿਹੜਾ ਬੰਦਾ ਬੀੜੀ ਪੀਂਦਾ ਉਹਨੂੰ ਸਿਗਰਟ ਪੀਣ ਲਾ ਦਿਓ, ਜਿਹੜਾ ਸਿਗਰਟ ਪੀਂਦਾ ਉਹਨੂੰ ਸਿਗਾਰ ਲਾਣ ਲਾ ਦਿਓ।
ਤੁਹਾਡੇ ਵਿਧਾਇਕ ਨੇ ਹਰਮੀਤ ਪਠਾਨ ਮਾਜਰਾ ਨੇ।
ਦੈਟਸ ਕਿੱਥੇ ਹੈ ਜੀ? ਹੁਣ ਲੱਭ ਕੇ ਦਿਖਾ ਦਿਓ ਵਿਧਾਇਕ।
ਮੈਂ ਪਟਿਆਲੇ ਦੀ ਗੱਲ ਕਰਾਂ, ਤੁਸੀਂ ਪਟਿਆਲੇ ਨੂੰ ਲੈ ਕੇ ਤੇ ਸੌਂਦਰੀਕਰਨ ਲੈ ਕੇ ਕੀਤਾ ਜੀ। ਗਾਂਧੀ ਤਲਾਬ ਨੂੰ ਕਈ ਸਰਕਾਰਾਂ ਆਈਆਂ, ਕਿੰਨੇ ਪੈਸੇ ਲੱਗੇ, ਪਰ ਉਹਦਾ ਸੌਂਦਰੀਕਰਨ ਹਾਲ ਤੱਕ ਨਹੀਂ ਹੋ ਸਕਿਆ।
ਹੋਏਗਾ ਜੀ, ਉਹਦਾ ਵੀ ਹੋਏਗਾ ਜੀ, ਉਹਦਾ ਵੀ ਹੋਏਗਾ, ਉਹਦਾ ਵੀ ਹੋਏਗਾ, ਕੌਲਾਂ ਵਾਲੇ ਟੋਭੇ ਦਾ ਵੀ ਹੋਏਗਾ।